ਕਲਗੀ ਤਰ ਪਾਦਸ਼ਾਹ ਤੁਰਨ ਲੱਗੇ ਨਾ ਪੈਰਾਂ ਵਿੱਚ ਜੋੜਾ ਹੈ ਨਾ ਸੀਸ ਉੱਤੇ ਕਲਗੀ ਹੈ ਨਾ ਪਾਦਸ਼ਾਹ ਨੇ ਘੋੜਾ ਕੋਲ ਰਿਹਾ ਨੰਗੇ ਪੈਰ ਹਜ਼ੂਰ ਚੱਲ ਪਏ ਸਿਰਫ ਇੱਕੋ ਚੀਜ਼ ਪਾਦਸ਼ਾਹ ਦੇ ਕੋਲ ਹੈ ਉਹ ਕਲਗੀ ਤਰ ਪਾਦਸ਼ਾਹ ਦੀ ਸ਼ਮਸ਼ੀਰ ਹੈ ਰਾਹ ਆਉਂਦੇ ਜਿੱਥੇ ਸਹਿਬਜ਼ਾਦਿਆਂ ਦੀ ਯਾਦ ਹੁੰਦੀ ਹੈ ਸ਼ਮਸ਼ੀਰ ਨੂੰ ਘੁੱਟ ਕੇ ਸੀਨੇ ਨਾਲ ਲਾ ਲੈਂਦੇ ਨੇ ਸਾਹ ਸੰਗਤ ਹਜ਼ੂਰ ਦੀ ਸਜੀ ਹੋਈ ਦਸਤਾਰ ਕਲਗੀ ਤੋਂ ਬਗੈਰ ਗਿੰਦ ਪਾਦਸ਼ਾਹ ਤਲਗੀਆਂ ਵਾਲੇ ਨਜ਼ਰ ਆਉਂਦੇ ਨੇ ਜਿਵੇਂ ਕੋਈ ਦਰਵੇਸ਼ ਦਰਿਆ ਲਿਆ ਹੋਵੇ। ਔਰ ਪਾਦਸ਼ਾਹ ਇਸ ਵਰਤੀ ਮਾਛੀ ਵੜੇ ਵੱਲ ਤੁਰਦੇ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਤੁਰੇ ਸੰਧਿਆ ਸਿੰਘ ਪਾਰਿਆਂ ਦੀ ਸਿੱਧੇ ਆਜਿਓ। ਲਿੰਦੇ ਵੱਲ ਚੱਲਿਓ ਜੇ ਭਾਗਾਂ 'ਚ ਹੋਇਆ ਦਰਸ਼ਨ ਹੋਵੇ। ਲਿੰਦੇ ਵੱਲ ਉਹ ਜਗ੍ਹਾ ਜਿੱਥੇ ਆਪਾਂ ਬੈਠੇ। ਇਸ ਜਗ੍ਹਾ ਉੱਤੇ ਪਿਆਰੇ ਦਿਆ ਸਿੰਘ, ਧਰਮ ਸਿੰਘ, ਮਾਨ ਸਿੰਘ ਪਹੁੰਚ ਜਾਂਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਰੱਖੇ ਤਿੰਨੇ ਸਿੱਖ ਅੱਗ ਕੋਲ ਬਹਿ ਗਏ ਦਇਆ ਸਿੰਘ ਤੋਂ ਰਿਆ ਨਗਿਆ ਪੈਰਾਂ ਵਿੱਚ ਮਲਾਂ ਦਾ ਮਲੇ ਦਾ ਲੱਗਿਆ ਹੋਇਆ ਖੰਡਾ ਜਦੋਂ ਪਿਆਰ ਨਾਲ ਪੁੱਟਣ ਲੱਗੇ ਹਜ਼ੂਰ ਇੱਕਦਮ ਉੱਠ ਕੇ ਬਹਿ ਗਏ ਦਿੱਖਿਆ ਤੇ ਤਿੰਨੇ ਸਿੱਖ ਹਜ਼ੂਰ ਬੋਲੇ ਦਇਆ ਸਿੰਘ ਆ ਗਏ ਹੋ ਹਮਾਰਾ ਬਾਦਸ਼ਾਹ ਇਹ ਕੀ ਹਾਲ ਹੋਇਆ ਹਜ਼ੂਰ ਮੁਸਕਰਾ ਕੇ ਬੋਲੇ ਦਇਆ ਸਿੰਘ ਕਰ ਤੇ ਦੇ ਹੁਕਮ ਦੇ ਜਿਹੜਾ ਹੁਕਮ ਤੁਹਾਨੂੰ ਪੜਾਇਆ ਹੈ ਉਹਦੇ ਪੂਰਨੇ ਵਾਲਿਆ ਹੈ ਕਰਤੇ ਪੁਰਖ ਦੇ ਭਾਣੇ ਹੁਕਮ ਵਿੱਚ ਹੈ ਲਿਆਓ ਜਲਿਸ਼ ਪਾਓ ਵਕਤ ਹੋ ਗਿਆ ਤੁਹਾਨੂੰ ਬਾਣੀ ਪੜਾਈ ਹੈ ਸਤਿਗੁਰਾਂ ਸ਼ਬਦ ਤੇ ਸ਼ਸਤਰ ਨਹੀਂ ਵਿਸਾਰਿਆ ਅੱਜ ਵੀ ਜ਼ਰੂਰਤ ਹੈ ਸਾਧ ਸੰਗਤ ਸਿੱਖ ਦੇ ਕੋਲ ਸ਼ਬਦ ਤੇ ਸ਼ਸਤਰ ਦੋਏ ਚੀਜ਼ਾਂ ਵਿਸਰਨੀਆਂ ਨਹੀਂ ਚਾਹੀਦੀਆਂ ਜਦੋਂ ਜਦੋਂ ਬੌਮ ਕੋਲੋਂ ਇਹ ਚੀਜ਼ ਵਿਸਰੇਗੀ ਕਮ ਕੱਟੇ ਵੱਲ ਜਲ ਸ਼ਿਕਾਇਆ ਅਜ਼ੂਰ ਬੈਠ ਗਏ ਤੇ ਪਿਆਰ ਨਾਲ ਕਹਿੰਦੇ ਆਉ ਦੇ ਅਸਨ ਪੜੀਏ ਅਸਨ ਕੋਲ ਬੈਠੇ ਨਾ ਅੰਦਰ ਦਾ ਬਰਾਗ ਫਟ ਤੁਰਿਆ ਉੱਪਰ ਨਿਕਲ ਕੇ ਕਹਿੰਦੇ ਬਾਦਸ਼ਾਹ ਕਿਹੜੇ ਪਰਿਵਾਰ ਦੀ ਸੁਖ ਮੰਗਦੇਂ ਤੇਰਾ ਰਹਿਆ ਹੀ ਕੌਣ ਹੈ ਬਾਦਸ਼ਾਹ ਕਿਹੜੇ ਪਰਿਵਾਰ ਦੀ ਸੁਖ ਮੰਗਦੇ ਤੋੜਾ ਦੇਹਾ ਪਾਉਣੇ ਦੋ ਛੋਟਿਆਂ ਦੀ ਕੋਈ ਖਬਰ ਨਹੀਂ ਵੱਡਿਆਂ ਨੂੰ ਆਪਣੀ ਅੱਖਾਂ ਦੇ ਸਾਹਮਣੇ ਸ਼ਹੀਦ ਕਰਾ ਕੇ ਆਏ ਹੈ ਬਾਦਸ਼ਾਹ ਕਿਹੜੇ ਪਰਿਵਾਰ ਦੀ ਸੁੱਖ ਮੰਗਦੇ ਹੋ ਹਜ਼ੂਰ ਕਿਹਨੇ ਦਇਆ ਸਿੰਘ ਮੇਰਾ ਪਰਿਵਾਰ ਬਹੁਤ ਵੱਡਾ ਹੈ ਮੇਰਾ ਪਰਿਵਾਰ ਬਹੁਤ ਵੱਡਾ ਹੈ ਪਤਕੀ ਦੀ ਸੁੱਖ ਮੰਗਦਾ ਸਿੱਕਾ ਨੋ ਨਹੀਂ ਕੱਲਾ ਸੇਵਕਾਂ ਨੂੰ ਵੀ ਮਾਣ ਦਿੱਤਾ ਮੈਂ ਰਾਤ ਵੀ ਬਿੰਦੀ ਗਈ ਰਸਤੇ ਵਿੱਚ ਚੌਂਦਿਆਂ ਅਨੇਕਾਂ ਪਿੰਡ ਨੇ ਪਰ ਗੁਰੂ ਕਲਗੀਧਰ ਪਾਤਸ਼ਾਹ ਜੀ ਜਗ੍ਹਾ ਤੇ ਪਤਾ ਕਿਉਂ ਰੁਕੇ ਇੱਥੇ ਕਿਸੇ ਦਾ ਪ੍ਰੇਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਿੱਚ ਲਿਆ ਤਲਗੀਆਂ ਵਾਲੇ ਨੂੰ ਸਿਰਫ ਪ੍ਰੇਮ ਖਿੱਚ ਕੇ ਲਿਆਉਂਦਾ ਹੈ ਅੱਜ ਵੀ ਪਿਆਰ ਕਰੋਗੇ ਗੁਰੂ ਗੋਬਿੰਦ ਸਿੰਘ ਤੁਹਾਡੇ ਅੰਗ ਸੰਗ ਰਹਿਣਗੇ ਗਨੀਖਾ ਨਵੀਖਾਂ ਦਾ ਪ੍ਰੇਮ ਖਿੱਚ ਲਿਆਇਆ ਜਿਹਨੇ ਹੱਲੇ ਖੱਤਰੀ ਦੀ ਮਾਂ ਮਾਤਾ ਹਰਦੇਈ ਪਿਆਰ ਕਰਦੀ ਗੁਰੂ ਨੂੰ ਤਲਗੀਆਂ ਵਾਲੇ ਕਦੇ ਮੱਛੀ ਵਾਲੇ ਨਾਲ ਇਸ ਧਰਤੀ ਤੇ ਸਿਰਫ ਉਹਨਾਂ ਰੂਹਾਂ ਦੇ ਪ੍ਰੇਮ ਕਰਕੇ ਆਏ ਨੇ ਬਿਰਧ ਮਾਈ ਮਾਤਾ ਹਰਦੇਈ ਰੋਜ਼ ਯਾਦ ਕਰਦੀ ਹੈ ਫਿਰ ਇੰਨੇ ਨੂੰ ਗਲਬੇ ਪੰਜਾਬ ਦੇ ਨੌਕਰ ਖੇਤਾਂ ਵਿੱਚ ਆਇਆ ਇੱਕ ਤਾਂ ਲਊ ਭਿਜੇ ਕੱਪੜੇ ਵੇਖ ਕੇ ਭੱਜ ਕੇ ਵਾਪਸ ਮੁੜ ਗਿਆ ਘਰ ਜਾ ਕੇ ਦੱਸਦਾ ਚੌਧਰੀ ਸਾਹਿਬ ਆਪਣੇ ਖੇਤਾਂ ਵਿੱਚ ਕੋਈ ਝਾਰ ਦੇਣੇ ਬੈਠੇ ਨੇ ਇੱਕ ਦੇ ਵਸਤਰ ਫੱਡੇ ਨੇ ਤਿੰਨ ਨਾਲੇ ਦੋਹਲੇ ਬੈਠੇ ਨੇ ਲੋਭ ਭਿਜੇ ਵਸਤਤ ਨੇ ਇੰਜ ਲੱਗਦਾ ਹੈ ਜਿਵੇਂ ਕਿਸੇ ਜੰਗ ਵਿੱਚੋਂ ਲੜ ਕੇ ਆਏ ਹੁਣ ਗੁਲਾਬੋ ਇਹ ਪੰਜਾਬ ਦੇ ਨੂੰ ਖਬਰ ਸੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਲੜਕੇ ਵਿੱਚ ਨੇ ਉਸੇ ਵਕਤ ਦੋਵੇਂ ਭਰਾ ਭੱਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਪਹੁੰਚੇ ਹੱਥ ਜੋੜ ਕੇ ਕਿਹਾ ਬਾਦਸ਼ਾਹ ਇੱਕ ਹੀ ਪਾਣਾ ਵਰਤ ਗਿਆ ਬਾਦਸ਼ਾਹ ਇੱਥੇ ਨਾ ਬੈਠੋ ਪਰ ਚੱਲੋ ਇਤਿਹਾਸ ਕਹਿੰਦਾ ਹੈ ਬੱਡੇ ਤੇ ਬਿਠਾ ਕੇ ਹਜ਼ੂਰ ਨੂੰ ਲੈ ਕੇ ਆਏਗਾ ਇੱਥੋਂ ਆਪਣੇ ਘਰ ਲੈ ਗਏ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੀ ਸੇਵਾ ਵਿੱਚ ਹਾਜ਼ਰ ਹਜ਼ੂਰ ਨੂੰ ਉਹ ਹੱਥ ਜੋੜ ਕੇ ਨੇ ਮਹਾਰਾਜ ਕੀ ਹੁਕਮ ਹੈ ਪਾਤਸ਼ਾਹਨ ਕੇ ਸ਼ਨਹਨ ਕਰਨਾ ਹੈ ਜਲ ਕਰਨਾ ਹੁਣ ਗਲੱਬਾ ਪੰਜਾਬਾ ਜਲ ਵੀ ਗਰਮ ਕਰਦੇ ਨੇ ਸੇਵਾ 'ਚ ਵੀ ਹਾਜ਼ਰ ਨੇ ਪਰ ਇੱਕ ਮੰਨੰਦਰੋਂ ਬੋਲਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਦੂਰ ਨਹੀਂ ਹੈ ਚੰਕੌਰ ਦੀ ਗੱਲ ਫੌਜਾਂ ਕਿਤੇ ਇੱਧਰ ਨਾ ਆਏ ਸੱਡੀ ਖਬਰ ਕਿਤੇ ਸਰਹੰਦ ਨਾ ਚਲੀ ਜਾਏ ਅੰਦਰਲਾ ਇੱਕ ਮਨ ਡਰਦਾ ਹੈ ਦੂਜਾ ਮਨ ਸੇਵਾ ਕਰਦਾ ਹੈ ਪਰ ਜਿਸ ਗੁਰੂ ਦੀ ਸੇਵਾ ਕਰਦੇ ਉਹ ਗੁਰੂ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਗੁਰੇ ਕੀ ਤੀਰ ਪਛਾਨਤ ਪਾਤਸ਼ਾਨ ਕੈ ਸ਼ਨਾਨ ਕਰਾਓ ਕਲ ਸਵੇਰੇ ਅਸੀਂ ਤੁਹਾਡੇ ਕੋਲੋਂ ਚਲੇ ਜਾਣਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲ ਕੀ ਤਰ ਪਾਤਸ਼ਾਹ ਦੇ ਸ਼ਨਾਨ ਲਈ ਜਲ ਤਿਆਰ ਕੀਤਾ ਜਦੋਂ ਹਜ਼ੂਰ ਤਾਂ ਉਹ ਫਟਿਆ ਹੋਇਆ ਝੋਲਾ ਲਾਇਆ ਨਾ ਇਦਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਕਮਰਕਸਾ ਚੋਲੇ ਦੇ ਉੱਪਰ ਕੀਤਾ ਹੈ ਇੱਕ ਕਮਰਕਸਾ ਚੋਲੇ ਦੇ ਭੋਏ ਪੇਟ ਤੇ ਕੀਤਾ ਹੋਇਆ ਉਹ ਕਮਰਕਸੇ ਨੂੰ ਵੱਟ ਦੇ ਕੇ ਪੇਟ ਬੰਨਿਆ ਹੋਇਆ ਜਦੋਂ ਉਹ ਕਮਰਕਸੇ ਦੀਆਂ ਗੰਡਾਂ ਪਿੱਛੀਆਂ ਖੁੱਲਣ ਲੱਗੇ ਉਹ ਕਮਰਕਸਾ ਪੇਟ ਦੇ ਮਾਸ ਵਿੱਚ ਫਸਿਆ ਹੋਇਆ ਹੈ ਕਮਰਕਸਾ ਖੋਲਦਿਆਂ ਮਾਸ ਫਟਿਆ ਗਿਆ ਲਹੂ ਦੀ ਫੁਆਰ ਤਰੀ ਥੋੜਾ ਜਿਹਾ ਲਹੂ ਸਿਮਿਆ ਧਰਿਆ ਦਇਆ ਸਿੰਘ ਕਹਿੰਦੇ ਪਾਤਸ਼ਾ ਇਹ ਪੇਟ ਭੁਏ ਕਮਰ ਕਸਾ ਕਿਉਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਿੰਦੇ ਦਇਆ ਸਿੰਘ ਤੁਹਾਨੂੰ ਕੀ ਲੱਗਦਾ ਮੈਨੂੰ ਭੁੱਖ ਨਹੀਂ ਸੀ ਲੱਗਦੀ ਮੈਂ ਚਮਕੌਰ ਦੀ ਗੜੀ ਦਾ ਪ੍ਰਸ਼ਾਦਾ ਵੀ ਬੁੱਧੀ ਚੰਦ ਰੌਵਤ ਦਾ ਲੈੰਦਾ ਭੋਜਨ ਵੀ ਅੱਧੀ ਰੋਟੀ ਤੁਹਾਡੇ ਚ ਵੰਡ ਦਿੱਤੀ ਦਇਆ ਸਿੰਘ ਭੁੱਖ ਮੈਨੂੰ ਵੀ ਲੱਗਦੀ ਸੀ ਪਰ ਮੈਂ ਉਹ ਪੂਰਨੇ ਬਾਹਰਾਂ ਜਿੱਥੇ ਭੁੱਖ ਵਿੱਚ ਵੀ ਰੁੱਜਿਆ ਹੋਇਆ ਮਹਿਸੂਸ ਕਰਦਾ ਸਸਨਬ ਰਾਤ ਨੂੰ ਬੇਨਤੀ ਕੀ ਕਲਗੀਧਰ ਪਾਤਸ਼ਾਹ ਜਿਹੜੇ ਪੁਰਨੇ ਪਗ ਰੈਂਦੀ ਦੁਨੀਆ ਤੱਕ ਸਿੱਖ ਬੋਮ ਉਹਦੇ ਉੱਤੇ ਉਹ ਚੀਜ਼ਾਂ ਲਿਖਦੀ ਰਹੇਗੇ ਕਿ ਜੇ ਸੁੱਖ ਦੇ ਤਾਂ ਤੁਝੇ ਰੱਦੀ ਦੁੱਖ ਵੀ ਤੁਝੇ ਧਿਆਈ ਜੇ ਭੁੱਖ ਦੇ ਤਾਂ ਇੱਤਹੀ ਰਾਜਾ ਦੁੱਖ ਵਿੱਚ ਸੁੱਖ ਮਨਾਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸ਼ਨਾਹਨ ਕੀਤਾ ਠਹਿਰ ਕੇ ਉਹਨਾਂ ਦੇ ਘਰ ਆਵਾਜ਼ ਦੇ ਕੇ ਕਿਹਾ ਗੁਲਾਬੇ ਪੰਜਾਬੇ ਇੱਥੇ تیرੇ ਪਿੰਡ ਵਿੱਚ ਨਿਹੱਲੇ ਖੱਤਰੀ ਦੀ ਇੱਕ ਬਿਰਧ ਮਾਈ ਰਹਿੰਦੀ ਉਹਨੂੰ ਸਾਡਾ ਸੁਣਿਆ ਦਿਓ ਉਹਨਾਂ ਹੱਥ ਜੋੜ ਕੇ ਕਿ ਮਹਾਰਾਜ ਜੇ ਰੌਲਾ ਪੈ ਗਿਆ ਨਾ ਤੇ ਸਾਰੇ ਪਿੰਡ ਵਿੱਚ ਰੌਲਾ ਜੇ ਪੈ ਗਿਆ ਪਾਤਸ਼ਾਹ ਖਤਰਾ ਵੱਜ ਜਾਏਗਾ ਹਜ਼ੂਰ ਨੇ ਕਿਹਾ ਕੋਈ ਗੱਲ ਉਹਨੂੰ ਸੁਣਿਆ ਦਿਓ ਜਦ ਕਿ ਕੋ ਆਨੰਦਪੁਰ ਸਾਹਿਬ ਵਾਲੇ ਸਤਿਗੁਰੂ ਆਏ ਨੇ ਤੇ ਨਾਲ ਕਿਉ ਮਾਤਾ ਹਰਦੇਈ ਨੂੰ ਕਿ ਸਾਡੀ ਭੇਟਾ ਲੈ ਕੇ ਆ ਸਾ ਸੰਗਤ ਗੁਰੂ ਪ੍ਰੇਮ ਤੇ ਭੇਟਾ ਵਾਸਤੇ ਗੁਰੂ ਆਉਂਦਾ ਜਿੱਥੇ ਪ੍ਰੇਮ ਦੀ ਭੇਟਾ ਨਾ ਗੁਰੂ ਨੂੰ ਪਦਾਰਥਾਂ ਦੀ ਜ਼ਰੂਰਤ ਨਹੀਂ ਅੱਜ ਵੀ ਕੋਈ ਪ੍ਰੇਮ ਨਾਲ ਯਾਦ ਕਰੇ ਗੁਰੂ ਹਾਜ਼ਰ ਰਹਿੰਦਾ ਸਿੱਖੋ ਭੇਟਾ ਦੀ ਗੱਲ ਅੰਦਰ ਪ੍ਰੇਮ ਹੋਣਾ ਚਾਹੀਦਾ ਅੱਜ ਆਦਿਸ਼ ਨੇ ਬਚਨ ਕਹੇ ਉਹਨੂੰ ਕੋ ਪ੍ਰੇਮ ਭੇਟਾ ਲੈ ਕੇ ਆਵੇ ਮਾਰਾ ਸਤਿਵਚਨ ਰਾਤ ਹਨੇਰਾ ਪੈ ਚੁੱਕਾ ਸੀ ਦਮੇ ਤਰਾ ਪੈਰ ਦੱਬਦਿਆਂ ਦੱਬਦਿਆਂ ਨੇ ਹੱਲੇ ਖਤਰੀ ਦੇ ਘਰ ਗਏ ਦਰਵਾਜ਼ਾ ਖੜਕਾਇਆ ਨੇ ਹੱਲੇ ਤੇਰੀ ਮਾਈ ਕਿੱਥੇ ਅੱਖਾਂ ਦੀ ਰੌਸ਼ਨੀ ਘਟ ਚੁੱਕੀ ਸੀ ਉਹਨੂੰ ਹੱਥ ਜੋੜ ਕੇ ਪਿਆ ਮਾਤਾ ਅਨੰਦਪੁਰ ਸਾਹਿਬ ਵਾਲੇ ਸਤਿਗੁਰੂ ਆਏ ਨੇ ਤੈਨੂੰ ਦਰਸ਼ਨਾਂ ਵਾਸਤੇ ਸੱਦੇ ਤੇ ਨਾਲ ਪਾਤਸ਼ਾਹ ਨੇ ਕਿਹਾ ਭੇਟਾ ਲੈ ਕੇ ਆਈ 10 ਭੇਟਾ ਕੀ ਹੈ ਤੇਰੇ ਕੋਲ ਪਾਤਸ਼ਾਹ ਨੇ ਕਿਹਾ ਭੇਟਾ ਲੈ ਕੇ ਆਵੇ ਤੇਰੇ ਕੋਲ ਭੇਟਾ ਕੀ ਹੈ ਉਹਨੇ ਉਸੇ ਵਕਤ ਕਿਹਾ ਪੁੱਤ ਨੇ ਹੱਲੇ ਗੁਰੂ ਕਲਗੀਧਰ ਪਾਤਸ਼ਾਹ ਵਾਸਤੇ ਮੈਂ ਚੋਲਾ ਸੀਕੇ ਰੱਖਿਆ ਹੋਇਆ ਇੱਕ ਚਾਦਰ ਤੇ ਇੱਕ ਚੋਲਾ ਮੈਂ ਸੀਕੇ ਆਪਣੇ ਹੱਥੀ ਬੁਣ ਕੇ ਰੱਖਿਆ ਹੈ ਉਹ ਚੋਲਾ ਚੁੱਕ ਪੁੱਤ ਸਦੂਕ ਵਿੱਚ ਪਾਤਸ਼ਾਹ ਦੀ ਪੇਟਾ ਇੱਕ ਚੋਲਾ ਤੇ ਇੱਕ ਚਾਦਰ ਉਹ ਹਜ਼ੂਰ ਦੇ ਵਾਸਤੇ ਮਾਤਾ ਹਰਦੇਈ ਨੇ ਬੁਣਿਆ ਹੋਇਆ ਨਿਹੱਲਾ ਤੇ ਉਹਦੀ ਮਾਤਾ ਦੁਨ ਨੇ ਜਿਹੜੇ ਗਲਾਬੇ ਪੰਜਾਬੇ ਨਾਲ ਲੱਗੇ ਪਾਤਸ਼ਾਹ ਨੂੰ ਲਿਆ ਕੇ ਚੋਲਾ ਪਹਿਨਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ گلabbe ਇਹਨੂੰ ਨੀਲਾ ਰੰਗ ਕਰਾਓ ਗੁਰੂ ਨੂੰ ਪਤਾ ਸਿੱਕਲ ਕਿਵੇਂ ਇਸ ਧਰਤੀ ਤੋਂ ਜਾਣਾ ਹੈ ਇਹਨੂੰ ਨੀਲਾ ਰੰਗ ਕਰਾਓ ਕੋਈ ਲਲਾਰੀ ਹੈ ਤੇਰੇ ਪਿੰਡ ਵਿੱਚ ਆਖਿਆ ਮਹਾਰਾਜ ਹਾਂ ਇੱਕੋ ਹੀ ਲਲਾਰੀਆਂ ਦਾ ਘਰ ਹੈ ਥੋੜਾ ਥੋੜਾ ਕੰਮ ਉਹਦਾ ਚੱਲਦਾ ਹੈ ਮਰਨ ਹੈ ਲਲਾਰੀਆਂ ਦਾ ਘਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਾਓ ਹੁਣੇ ਉਹਦੇ ਕੋਲ ਜਾਓ ਉਨੂੰ ਕੋ ਚੋਲੇ ਨੂੰ ਨੀਲਾ ਰੰਗ ਕਰਦੇਓ ਉਹ ਦੋਵੇਂ ਭਰਾ ਅਤੀ ਰਾਤ ਨੂੰ ਲਲਾਜੀ ਵੱਲ ਤੁਰੇ ਤੇ ਮਾਤਾ ਹਰਦੇਈ ਨੂੰ ਪਾਤਸ਼ਾਹ ਨੇ ਅਸੀਸਾਂ ਦਿੱਤੇ ਤੋਰਿਆ ਜਾਂ ਮਾਈ ਤੇਰੀ ਸੇਵਾ ਪਰਵਾਨ ਤੇਰਾ ਲੋਕ ਸੁਖੀ ਪਰਲੋਕ ਸੁਹਿਲਾ ਤੇਰਾ ਜਨਮ ਤੇ ਮਰਨ ਖਤਮ ਹੋਇਆ ਮਾਤਾ ਅਜ ਤੋਂ ਬਾਅਦ ਇਹ ਭੇਡਾ ਨਾ ਬੁਣੀ ਕੱਪੜਾ ਇੱਥੇ ਤੇਰੀ ਸੇਵਾ ਪੂਰੀ ਤੇਰਾ ਜਨਮ ਤੇ ਮਰਨ ਖਤਮ ਹੋਇਆ ਸਤਗੁਰ ਕੈ ਜਨਮ ਹੈ ਬਵਨ ਮਟਾਇਆ ਪਾਤਸ਼ਾਹ ਨੇ ਬਖਸ਼ਿਸ਼ ਕਰ ਦਿੱਤੀ ਔਰ ਸਾਧ ਸੰਗਤ ਦੋਵੇਂ ਭਰਾ ਚਲੇ ਗਏ ਲਲਾਰੀ ਦੇ ਘਰ ਦਰਵਾਜ਼ਾ ਖੜਕਾਇਆ ਹੁਣ ਲਲਾਰੀ ਨਿਕਲ ਕੇ ਪੁੱਛਦਾ ਹੈ ਆਪਾਂ ਉਸੇ ਧਰਤੀ ਤੇ ਬੈਠੇ ਲਲਾਰੀ ਪੁੱਛਦਾ ਹੈ ਇਹ ਚੋਲਾ ਕਦੋਂ ਚਾਹੀਦਾ ਉਹਨ ਕੇ ਗੁਰੂ ਦਾ ਹੁਕਮ ਹੈ ਕੱਲ ਸਵੇਰੇ ਚਾਹੀਦਾ ਲਲਾਰੀ ਨੇ ਕਿਹਾ ਕੱਲ ਨਹੀਂ ਮਿਲ ਸਕਦਾ ਕਿਉਂ ਜੀ ਕਹਿੰਦੇ ਮੇਰੇ ਕੋਲ ਰੰਗ ਮੁੱਕਿਆ ਹੋਇਆ ਹੈ ਕੱਲ ਸਵੇਰੇ ਰੰਗ ਲੈ ਅਮਨ ਦਾ ਬਾਜ਼ਾਰੋਂ ਮੱਟ ਵਿੱਚ ਪਾਵਾਂਗਾ ਦੋ ਦਿਨ ਕੜਨ ਨੂੰ ਲੱਗਦੇ ਨੇ ਪੱਕੇ ਕਰ ਤੇ ਫਿਰ ਪਕਾ ਕੇ ਦੇਵਾਂਗਾ ਨਾ ਨਹੀਂ ਤੇ ਰੰਗ ਇੰਜ ਨਹੀਂ ਕੱਚੇ ਚੜਦੇ ਦੋ ਦਿਨ ਲੱਗ ਜਾਣਗੇ ਗਲਬਾ ਪੰਜਾਬਾ ਵਾਪਸ ਆ ਕੇ ਪੁੱਛਦੇ ਸਤਿਮਾਰਾ ਜੋ ਕਹਿੰਦਾ ਦੋ ਦਿਨ ਲੱਗਣਗੇ ਹਜ਼ੂਰ ਨੇ ਕਿਹਾ ਨਹੀਂ ਉਹਨੂੰ ਕਹੇ ਕੱਲ ਸਵੇਰੇ ਝੋਲਾ ਦਵੇ ਪਾਤਸ਼ਾਹ ਦੇ ਕੋਲ ਰੰਗ ਮੁੱਕਿਆ ਹੋਇਆ ਹੈ ਹਜ਼ੂਰ ਕਹਿੰਦੇ ਰੰਗ ਦੀ ਲੋੜ ਹੀ ਨਹੀਂ ਉਹਨੂੰ ਕਹੇ ਰੰਗ ਵਾਲੇ ਮੱਟ ਵਿੱਚ ਹੀ ਝੋਲਾ ਡੋਬ ਦੇ ਜਿਹਦੇ ਵਿੱਚ ਰੰਗ ਮੁੱਕਿਆ ਹੋਇਆ ਉਹਦੇ 'ਚ ਰੰਗ ਆਪੇ ਚੜ ਜਾਂਦਾ। ਹਜ਼ੂਰ ਸੱਚੇ ਬਾਦਸ਼ਾਹ ਨੇ ਜੋ ਬਚਨ ਕਹੋ ਇਹੋ ਜੱਕੋ ਨਾ ਕਹਦੇ ਤੇ ਦੇਖੋ ਪ੍ਰੇਮ ਤੇ ਵਿਸ਼ਵਾਸ ਦੀ ਗੱਲ ਐ। ਸਤਿਗੁਰੂ ਦੇ ਬਚਨ ਤੇ ਵਿਸ਼ਵਾਸ ਰੱਖਣਾ ਪੈਂਦਾ। ਸਭ ਤੋਂ ਵੱਡੀ ਭਗਤੀ ਗੁਰਮਤਿ ਵਿੱਚ ਕੋਈ ਐ। ਗੁਰੂ ਦੇ ਬਚਨ ਤੇ ਵਿਸ਼ਵਾਸ ਕਰੋ। ਜਦੋਂ ਬਾਦਸ਼ਾਹ ਨੇ ਕਿਹਾ ਬਲਾਬੇ ਪਿਆਪੇ ਨੇ ਜਾ ਕੇ ਕਹਿ ਦਿੱਤਾ। ਲਲਾ ਜੀ ਨੇ ਕਿਹਾ ਕੋਈ ਗੱਲ ਨਹੀਂ। ਉਹ ਝੋਲਾ ਤੇ ਜੱਦਰ ਰਖ ਲਈ ਘਰ ਵਾਲੀ ਨੂੰ ਕਹਿੰਦਾ ਭਗਵਾਨ ਨੇ ਮਟ ਵਿੱਚ ਪਾਣੀ ਪਾ ਕੱਪੜੇ ਡੋਬ ਦੇ ਉਹ ਘਰ ਵਾਲੀ ਨੇ ਕਿਹਾ ਜੀ ਤੁਸੀਂ ਕੀ ਗੱਲ ਕਰਦੇ ਹੋ ਰੰਗ ਮੁੱਕਿਆ ਹੋਇਆ ਹੈ ਪਾਣੀ ਵਿੱਚੋਂ ਰੰਗ ਕਿਵੇਂ ਚੜੇਗਾ ਇਹ ਰੰਗ ਨਹੀਂ ਚੜਨਾ ਕੱਚਾ ਰਹਿ ਜਾਣਾ ਤੇ ਲਲਾਰੀ ਨੇ ਪਤਾ ਆਪਣੇ ਘਰ ਵਾਲੀ ਨੂੰ ਕੀ ਗਿਆ ਕਹਿੰਦਾ ਆਪਾਂ ਕੀ ਲੈਣਾ ਹੈ ਰੰਗ ਚੜੇ ਭਾਵੇਂ ਨਾ ਚੜੇ ਆਪਾਂ ਤਾਂ ਪੈਸੇ ਅੱਪਾ ਦਾ ਚੌਧਰੀਆਂ ਤੋਂ ਪੈਸੇ ਲੈਣੇ ਨੇ ਰੰਗ ਚੜੇ ਭਾਵੇਂ ਨਾ ਚੜੇ ਉਹਦੇ ਘਰਵਾਲੀ ਨੇ ਪਾਣੀ ਪਾਇਆ ਚੋਲਾ ਚਾਦਰ ਡੋਬ ਦਿੱਤੀ ਰਾਤ ਲੰਘ ਗਈ ਸਵੇਰੇ ਸੱਪ ਤੇ ਉੱਠ ਕੇ ਉਹ ਚਾਦਰ ਚੋਲਾ ਕੱਢ ਕੇ ਤਾਰ ਤੇ ਸੁਪਨੇ ਬਾਤੇ ਜਿਵੇਂ ਜਿਵੇਂ ਦਿਨ ਚੜਦਾ ਏ ਧੁੰਦ ਹਟਦੀ ਏ ਦੋਵੇਂ ਜਣੇ ਵੇੜੇ 'ਚ ਘੁੰਮਦਿਆਂ ਨજર ਚੋਲੇ ਤੇ ਚਾਦਰ ਵੱਲ ਜਾਂਦੀ ਏ ਹਰਨੀ ਵੀ ਹੱਦ ਨਾ ਰਹੀ ਜਦੋਂ ਦਿਨ ਦੀ ਲੋ ਲੱਗੀ ਚਾਦਰ ਤੇ ਚੋਲੇ ਵੱਲ ਵੇਖ ਕੇ ਹੈਰਾਨ ਹੋ ਗਏ ਇਨੋਂ ਗੂੜਾ ਰੰਗ ਕਦੇ ਰੰਗ ਵਿੱਚੋਂ ਨਹੀਂ ਚੜਿਆ ਜਿੰਨਾ ਪਾਣੀ ਚੋਂ ਚੜ੍ਹਦਾ। ਕਿਉਂਕਿ ਗੁਰੂ ਦਾ ਬਚਨ ਹੈ। ਜੋ ਗੁਰੂ ਦਾ ਬਚਨ ਹੈ ਉਹ اٹਲ ਹੈ ਸਾਸਨ। ਉਹਦੇ ਵਾਸਤੇ ਫਿਰ ਇਹ ਚੀਜ਼ਾਂ ਨੇ। ਜਦੋਂ ਉਹ ਰੰਗ ਚੜ੍ਹਿਆ ਚੋਲਾ ਵੇਖਿਆ। ਲਲਾਜੀ ਦੇ ਘਰ ਵਾਲੀ ਕਹਿੰਦੀ ਚੌਧਰੀਆਂ ਦਾ ਗੁਰੂ ਕਰਾਮਾਤੀ ਹੈ। ਚੌਧਰੀਆਂ ਦਾ ਮੁਰਸ਼ਿਦ ਪਹੁੰਚਿਆ ਹੋਇਆ ਹੈ। ਚਲੋ ਉਹਦੇ ਕੋਲ ਚਲੀਏ। ਚੋਲੇ ਨੂੰ ਸਤਾ ਤੇ ਚਾਦਰ ਸਤਾ ਕੇ ਪਹੁੰਚ ਗਏ। ਤੇ ਆ ਕੇ ਚੌਧਰੀ ਗੁਲਾਬੇ ਪੰਜਾਬੇ ਨੂੰ ਕਹਿੰਦੇ ਨੇ ਤੁਹਾਡੇ ਗੁਰੂ ਦੇ ਦਰਸ਼ਨ ਕਰ। ਚੋਲੇ ਨੂੰ ਰੰਗ ਪੜਾ ਪੂਰਾ ਝੜ ਗਿਆ। ਤੁਹਾਡਾ ਮੁਰਸ਼ਦ ਪਹੁੰਚਿਆ ਹੋਇਆ ਹੈ। دیدار ਕਰਾ ਦਿਓ। ਕਿ ਆਪ ਮੁੱਚ ਕੇ ਦੱਸਦੇ। ਜਵਾਰੇ ਤੇ ਬੈਠੇ ਪਾਤਸ਼ਾਹ ਤੋਂ ਅੰਗੇ ਲਈ ਮਹਾਰਾਜ ਲਲਾਰੀ ਤੇ ਉਹਦੇ ਘਰ ਵਾਲੀ ਆਏ ਨੇ। ਦਰਸ਼ਨ ਕਰਨਾ ਚਾਹੁੰਦੇ ਨੇ। ਪਾਤਸ਼ਾਹ ਨੇ ਕਹੇ ਭੇਜ ਦਿਓ। ਜਦੋਂ ਉਹ ਚੋਲਾ ਲੈ ਕੇ ਹਜ਼ੂਰ ਦੇ ਪਲੰਗ ਤੇ ਧਰਿਆ ਨਾ ਕਹਿੰਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੱਤਰ ਭੋਏ ਹੱਥ ਪਾ ਕੇ ਪੰਜ ਮੋਰਾ ਸੋਨੇ ਦੀਆਂ ਚੁੱਕਦੇ ਦੇ ਕੇ ਕਹਿੰਦੇ ਲੋ ਭਾਈ ਤਨੂੰ ਤਮ ਪੈਸੇ ਚਾਹੀਦੇ ਨੇ ਰੰਗ ਭਾਵੇਂ ਚੜ੍ਹੇ ਭਾਵੇਂ ਆ ਜਾਏ ਜਦੋਂ ਹਜ਼ੂਰ ਨੇ ਇੰਨੀ ਗੱਲ ਕਹੀ ਉਹਨਾਂ ਦੀ ਧਾ ਨਿਕਲ ਗਈ ਪਾਦਸ਼ਾਹ ਤੁਸੀਂ ਅੰਦਰ ਜਾਣੀਓ ਇਹ ਗੱਲ ਅਸੀਂ ਦੋ ਮਾਂ ਜੀਆਂ ਨੇ ਆਪਸ ਵਿੱਚ ਕੀਤੀ ਹੈ ਸਤਿਗੁਰੂ ਤੁਸੀਂ ਸਭ ਕੁਝ ਜਾਣਦੇ ਹੋ ਮਹਾਰਾਜ ਪੈਸੇ ਨਹੀਂ ਹੋ ਲੈਣੇ ਹਜ਼ੂਰ ਨੇ ਕਿਹਾ ਕਿਉਂ ਨਹੀਂ ਲੈਣੇ ਬਈ ਤਨੂ ਤਾਂ ਪੈਸੇ ਚਾਹੀਦੇ ਨੇ ਰੰਗ ਭਾਵੇਂ ਜੜੇ ਭਾਵੇਂ ਨਾ ਜੜੇ ਲਲਾਰੀ ਤੇ ਉਹਦੇ ਘਰਵਾਲੀ ਨੇ ਹੱਥ ਜੋੜ ਕੇ ਰੋਂਦੇ ਆ ਕਿ ਮਹਾਰਾਜ ਪੈਸੇ ਨਹੀਂ ਚਾਹੀਦੇ ਜੇ ਕੁਝ ਦੇਣਾ ਹੈ ਸੀ ਕੁਝ ਹੋਰ ਮੰਗਣਾ ਹੈ ਹਜ਼ੂਰ ਨੇ ਕਿਹਾ ਰੋਵੋ ਨਾ ਭਾਈ ਕੀ ਚਾਹੀਦਾ ਹੈ ਲਲਾਰੀ ਤੇ ਉਹਦੇ ਘਰਵਾਲੀ ਨੇ ਕਿਹਾ ਰੋਵੋ ਨਾ ਦੱਸੋ ਕੀ ਚਾਹੀਦਾ ਹੈ ਉਹਨਾਂ ਰੋਂਦੇ ਆ ਕਿ ਆਹ ਬਾਦਸ਼ਾਹ ਗਰੀਬੀ ਜ਼ਰੂਰ ਹੈ ਘਰ ਵਿੱਚ ਗਰੀਬੀ ਦੇ ਦੁੱਖ ਦੇ ਭੁੱਖ ਦੇ ਦਿਨ ਨਿਕਲ ਜਾਂਦੇ ਨੇ ਗਰੀਬੀ ਦੇ ਦਿਨ ਕੱਟੇ ਜਾ ਸਕਦੇ ਨੇ ਪਰ ਪਾਦਸ਼ਾਹ ਮਹਿਣਿਆਂ ਨਾਲ ਭਰੀ ਉਮਰ ਕੱਟੀ ਨਹੀਂ ਜਾਂਦੀ ਹੁਣ ਲੋਕੀ ਸਾਡੇ ਕੋਲੋਂ ਕੱਪੜੇ ਨਹੀਂ ਰਗਉਂਦੇ ਪਾਦਸ਼ਾਹ ਪੁੱਛਦੇ ਕਿਉਂ ਕਹਿੰਦੇ ਜੀ ਸਾਡੇ ਘਰ ਔਲਾਦ ਨਹੀਂ ਹੈ ਲੋਕੀ ਸਾਨੂੰ ਅੰਤਰਾ ਕਹਿੰਦੇ ਨੇ ਬੱਚਿਆਂ ਦੇ ਕੱਪੜੇ ਸਾਡੇ ਕੋਲੋਂ ਨਹੀਂ ਲਗਾਉਂਦੇ ਕਿਤੇ ਨજર ਨਾ ਲੱਗ ਜਾਉਂਦੀ ਮੈਨੂੰ ਵਾਂਝ ਕਹਿੰਦੇ ਨੇ ਪਾਦਸ਼ਾਹ ਇੱਕ ਕਿਰਪਾ ਕਰੋ ਪੈਸੇ ਨਹੀਂ ਜਾਈ ਰਹੇ ਘਰ ਨੂੰ ਭਾਗ ਲਾ ਦਿਓ ਇੱਕ ਪੁੱਤਰ ਦੀ ਤਾਤ ਵbsch ਦਿਓ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਬੰ ਪਿਆਰ ਵਿੱਚ ਆ ਕੇ ਬੋਲੇ ਆ ਲੋ ਭਾਈ ਪੰਜ ਮੋਹਰਾਂ ਜਾਓ ਤੁਹਾਡੇ ਘਰ ਦਾ ਗਰੀਬੀ ਤੇ ਦਲੇਦਰ ਵੀ ਦੂਰ ਤੇ ਜੋ ਤੁਸੀਂ ਮੰਗਿਆ ਗੁਰੂ ਨਾਨਕ ਦੇ ਘਰੋਂ ਪੁੱਤਰ ਵੀ ਤੁਹਾਨੂੰ ਦਿੰਦਾ ਸਾ ਸੰਗਤ ਦੁਨੀਆ 'ਚ ਹੈ ਐਸਾ ਗੁਰੂ ਜਿਹੜਾ ਇੱਕ ਦਿਨ ਪਹਿਲਾਂ ਆਪਣੇ ਪੁੱਤ ਕੁਰਬਾਨ ਕਰਕੇ ਆਇਆ ਫਿਰ ਵੀ ਕੋਈ ਗੁਰੂ ਕੋਲੋਂ ਪੁੱਤ ਮੰਗਦੇ ਬਾਦਸ਼ਾਹ ਤਾਂ ਵੀ ਦੇ ਦਿੰਦੇ ਨੇ ਅਜ ਆਪਣੇ ਮਨਾਂ ਝਾਤ ਮਾਰਿਓ ਕਲ ਕੀ ਤਰ ਬਾਦਸ਼ਾਹ ਨੇ ਆਪਣੇ ਪੁੱਤ ਵਾਰੇ ਨੇ ਸਾਨੂੰ ਇੰਨੀ ਸੁੱਖਾਂ ਵਾਲੀ ਜ਼ਿੰਦਗੀ ਦਿੱਤੀ ਉਹ ਸਿੱਖੋ ਕਦੇ ਆਪਣੇ ਪੁੱਤ ਬਿਉਣ ਚੱਲੇ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਯਾਦ ਕਰ ਲਿਆ ਕਰੋ ਸ਼ਰਾਬਾਂ ਨਾ ਚਲਾਓ ਵੇ ਮੱਚ ਸਿੱਖ ਆਪਣੇ ਪੁੱਤ ਨੂੰ ਵਿਆਹਨ ਕਰੇ ਤੇ ਤਲਕੀ ਤਰ ਬਾਦਸ਼ਾਹ ਨੂੰ ਯਾਦ ਕਰੇ ਸਿੱਖ ਆਪਣੇ ਪੁੱਤ ਨੂੰ ਵਰਾਤ ਲੈ ਕੇ ਚੜ੍ਹੇ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਯਾਦ ਕਰੇ ਸਾ ਸੰਗਤ ਐਸਾ ਸਤਿਗੁਰੂ ਆਪਣੇ ਪੁੱਤ ਭਾਰਤ ਤੇ ਵੀ ਲਲਾਰੀ ਨੂੰ ਪੁੱਤਰ ਦਿੱਤਾ ਬਖਸ਼ੀ ਉਹ ਮੱਠ ਅੱਜ ਵੀ ਗੁਰਦੁਆਰਾ ਚਵਾਰਾ ਸਾਹਿਬ ਹੈ ਜਦੋਂ ਤੁਸੀਂ ਕਿਤੇ ਸੋਪ ਬਣਿਓ ਦਰਸ਼ਨ ਕਰਿਓ ਉਹ ਮੱਠ ਅੱਜ ਵੀ ਇਸ ਗੱਲ ਦੀ ਯਾਦਗਾਰ ਹੈ ਕਿ ਰੰਗ ਤੋਂ ਬਗੈਰ ਗੁਰੂ ਜਾਵੇ ਤਾਂ ਪਾਣੀ ਵਿੱਚੋਂ ਵੀ ਰੰਗ ਝਾੜ ਲੈਂਦਾ ਹੈ। ਪਾਦਸ਼ਾ ਨੇ ਅਗਲੀ ਸਵੇਰੀ ਕਹਿ ਦਿੱਤਾ ਗੁਲਾਬੇ ਪੰਜਾਬੇ ਅਸੀਂ ਗਨੀ ਖਾਨ ਨਵੀ ਖਾਨ ਕਰ ਜਾਵਾਂਗੇ। ਕਿਉਂ? ਕਿਉਂਕਿ ਗੁਲਾਬੇ ਪੰਜਾਬੇ ਦਾ ਤਾਂ ਮਨ ਡਰਦਾ ਵੀ ਹੈ। ਔਰ ਦੂਜਾ ਪਾਦਸ਼ਾ ਨੇ ਸ਼ਰਦਾਲੂ ਨੇ ਗਨੀ ਖਾਨ ਨਵੀ ਖਾਨ ਉਹਨਾਂ ਦੇ ਭੂਆ ਦੇ ਪੁੱਤਰ ਹੈ ਅੱਗੇ ਚੌਧਰੀ ਕੋਟਲਾ ਨਿਹੰਗਾਂ ਜਿਹਦੇ ਪੱਠੇ ਤੋਂ ਹੋ ਕੇ ਆਏ ਨੇ ਔਰ ਪਾਦਸ਼ਾ ਗਨੀ ਖਾਨ ਨਵੀ ਖਾਨ ਕੋਲ ਪਤਾ ਕਿ ਹੁੰਦਾ ਹੈ। ਹਜ਼ੂਰ ਨੇ ਉਹਨਾਂ ਰਾਹੀਂ ਸੇਵਾ ਉਹ ਜਗ੍ਹਾ ਤੱਕ ਲਈ ਅੱਗੇ ਜਿੱਥੇ ਚੌਧਰੀ ਰਾਏ ਕੱਲਾ ਉਹਨਾਂ ਨਾ ਰਾਏ ਕੋਲ ਰਾਏ ਕੱਲਾ ਚੌਧਰੀ ਚੌਧਰੀ ਨਿਹੰਗ ਖਾਂ ਦਾ ਪਰਮ ਹੈ ਉਹਦਾ ਪੁੱਤਰ ਉਤਰਵਲ ਪਿਆਇਆ ਹੋਇਆ ਹੈ ਇਹ ਸਾਰੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੇਵਕ ਰਹੇ ਨੇ ਸਿੱਖ ਅੰਦਰ ਸ਼ਰਧਾ ਭਾਵਨਾ ਪ੍ਰੇਮ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗਨੀਖਾਂ ਨਵੀਂ ਕੰਦੇ ਘਰ ਰਹੇ ਇੱਥੋਂ ਜਦੋਂ ਪਾਤਸ਼ਾਹ ਮਾਸੀ ਵੜੇ ਤੁਰਨ ਲੱਗੇ ਨਾ ਕੱਲ ਸਵੇਰੇ ਇੱਥੋਂ ਨਗਰ ਦਿੱਖਤੋਂ ਰਵਾਨਾ ਹੋਣਾ ਇੱਕ ਮੀਲ ਨਹੀਂ ਗਏ ਜਦੋਂ ਪਾਤਸ਼ਾਹਨ ਫਿਰ ਕੇ ਆਉਂਦਿਆ ਉੱਚਦੇ ਤੀਰ ਬਣ ਕੇ ਬੈਠੇ ਨੇ ਤਿੰਨ ਸਿੱਖ ਨਾਲ ਨੇ ਦੋ ਸਿੱਕਾ ਨੇ ਮੋਰੀ ਉਪਲੰਤ ਹੋ ਚੁੱਕੇ ਹਨੀ ਖਾਨ ਨਵੀ ਖਾਨ ਨੇ ਮੋਰੀ ਮੋੜਾ ਦਿੱਤਾ ਹੋਇਆ ਇੱਕ ਸਿੱਖ ਪਹੀਆ ਦੇਵ ਸਿੰਘ ਚੌਰ ਕਰਦੇ ਨੇ ਨੀਲੇ ਚੋਲਿਆਂ ਦੇ ਥੱਲੇ ਸ਼ਮਸ਼ੀਰਾਂ ਤਿਆਰ ਨੇ ਪਤਾ ਕਿਉਂ ਕਿਰਾ ਪੈ ਸਕਦਾ ਜਦੋਂ ਕਿਰਾ ਪਿਆ ਨਾ ਉਹ ਮੁਹੰਮਦ ਉਹ ਦਿਨ ਕਾਜੀ ਜਿਹੜਾ ਸਲੋਹ ਦੇ ਰਹਿਣ ਵਾਲਾ ਹੈ ਉਹਨੂੰ ਤਫਤੀਸ਼ ਵਾਸਤੇ ਲੈਂਦਾ ਆ ਦੋ ਕੁ ਮਿੰਟ ਸੁਣਿਓ ਜਦੋਂ ਬਾਦਸ਼ਾਹ ਦੀ ਤਫਤੀਸ਼ ਲਈ ਲੈਂਦਾ ਦਾ ਰੋਗਾ ਪੁੱਛਦਾ ਤਫਤੀਸ਼ ਕਰੋ ਜੀ ਉੱਚ ਦੇ ਪੀਰ ਨੇ ਰੋਲਾ ਪਿਆ ਹੋਇਆ ਸ਼ਾਇਦ ਗੁਰੂ ਗੋਬਿੰਦ ਸਿੰਘ ਇਸ ਲੱਗ ਤੇ ਵਿੱਚ ਹੋਣ ਇੱਕ ਤੇ ਗੁਰੂ ਗੋਬਿੰਦ ਸਿੰਘ ਤਾਂ ਨਹੀਂ ਦੱਸੋ ਇਹ ਵਕਿਆ ਹੀ ਉੱਚ ਦੇ ਪੀਰ ਨੇ ਤੇ ਸਲੁਈਏ ਭਾਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਦੇ ਨੰਨਪੁਰ ਸਾਹਿਬ ਜਾ ਪੜਾਉਂਦਾ ਰਿਹਾ ਅੱਜ ਬਾਦਸ਼ਾਹਾਂ ਨੂੰ ਵੇਖ ਕੇ ਸਭ ਕੁਝ ਵੱਜ ਗਿਆ ਉਹਨੇ ਆਪਣੀ ਜ਼ਬਾਨ ਤੋਂ ਸੱਚ ਵੀ ਬੋਲਿਆ ਤੇ ਝੂਠ ਵੀ ਬੋਲਿਆ ਦੋਏ ਗੱਲਾਂ ਕੀ ਜਦੋਂ ਦਰੋਤਾ ਪੁੱਛਦਾ ਉੱਚ ਦੇ ਪੀਰ ਨੇ ਉਹਨੇ ਕਿਹਾ ਨਹੀਂ ਇਹ ਉੱਚ ਦੇ ਪੀਰ ਨਹੀਂ ਉਸੇ ਵਕਤ ਸਿੱਖਾਂ ਦੇ ਹੱਥ ਸ਼ੰਸ਼ੀਰਾਂ ਦੀ ਮੁੱਠ ਤੇ ਚਲੇ ਗਏ ਹੁਣ ਜੰਗ ਹੋਏਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਪਕੜ ਨਹੀਂ ਹੋਣੀ ਚਾਹੀਦੀ ਜਦੋਂ ਸਿੱਖਾਂ ਦੇ ਹੱਥ ਸ਼ਮਸ਼ੀਰ ਤੇ ਗਏ ਇੱਕ ਦਮ ਉਹ ਕਾਜੀ ਬੋਲਿਆ ਦਰੋਗਾ ਨੂੰ ਦਰੋਗਾ ਸਾਹਿਬ ਇਹ ਉੱਚ ਕੇ ਪੀਰ ਨਹੀਂ ਹੈ ਇਹ ਬਤਾ ਕੌਣ ਹੈ ਹੁਣ ਕੇ ਕੌਣ ਤੇ ਕਾਜੀ ਨੇ ਉੱਪਰ ਵੱਲ ਹੱਥ ਚੁੱਕ ਕੇ ਕਹੇ ਜੇ ਉੱਚ ਤੋਂ ਵੀ ਉੱਚ ਦੇ ਪੀਰ ਨੇ ਇਹਦੇ ਵਰਗਾ ਦੁਨੀਆ 'ਚ ਕੋਈ ਪੀਰ ਨਹੀਂ ਉੱਚ ਦੇ ਪੀਰ ਇਹਦੇ ਚਰਨਾਂ 'ਚੋਂ ਪੀਰ ਬਣਦੇ ਨੇ ਦਾ ਰੁਕਨ ਵੀ ਸੱਜਦਾ ਕੀਤਾ ਜਦੋਂ ਕਾਜੀ ਨੇ ਮੱਥਾ ਟੇਕਿਆ ਦਰੋਗਾ ਨੇ ਵੀ ਟੇਕਣਾ ਸੀ ਸਭ ਸੁਪਾਈਆਂ ਨੇ ਸਜਦਾ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਲਦੀ ਤਰ ਪਾਦਸ਼ਾ ਦਾ ਪਲੰਗ ਉੱਤੋਂ ਅੱਗੇ ਤੁਰ ਪਿਆ ਇੱਕ ਪ੍ਰਖਿਆ ਜਿਹੜੀ ਹੋਈ ਹੈ ਉਹ ਤੁਸੀਂ ਅੱਗੇ ਇਤਿਹਾਸ ਆਪ ਜਰੂਰ ਪੜਿਓ ਪਰ ਹਜ਼ੂਰ ਤੁਰਨ ਲੱਗੇ ਆ ਕਾਜੀ ਨੂੰ ਕਹਿ ਗਏ ਕਾਜੀ ਤੇਰੇ ਸੱਚ ਕਰਤੇ ਤੇਰੀ ਜਗਾਂ ਨੂੰ ਸਦਾ ਸਿੱਧਾ ਹੁੰਦਾ ਰਹੇ ਕਿਉਂਕਿ ਉਹਨੇ ਇਮਾਨਦਾਰੀ ਨਾਲ ਅੰਦਰੋਂ ਸੱਚ ਬੋਲੇ ਬਾਹਰੋਂ ਚੁੱਪ ਹੋਏ ਬੋਲਿਆ ਕਿ ਜੇ ਉੱਚ ਦੇ ਪੀਰ ਨਹੀਂ ਸਾਤ ਸੰਗਤ ਅੰਦਰੋਂ ਇਹ ਅੰਦਰੋਂ ਬੋਲਿਆ ਗੁਰੂ ਗੋਬਿੰਦ ਸਿੰਘ ਉੱਚ ਤੋਂ ਵੀ ਉੱਚ ਦੇ ਪੀਰ ਨੇ ਇਹਦੇ ਚਰਨਾਂ ਵਿੱਚੋਂ ਤਾਂ ਉੱਚ ਦੇ ਪੀਰ ਬਣਦੇ ਨੇ ਪਾਤਸ਼ਾਹ ਨੇ ਕਿਹਾ ਤੇਰੇ ਅੰਦਰ ਦੇ ਸੱਚ ਕਰਕੇ ਤੇਰੇ ਸੱਚ ਨੂੰ ਸਜਦਾ ਹੁੰਦਾ ਰਹੇਗਾ ਅੱਜ ਵੀ ਤੁਸੀਂ ਜਾਇਓ ਆ ਤਰਿਆ ਪਾਰ ਕਰਕੇ ਉਹਦਾ ਵਸਾਇਕ ਪਿੰਡ ਸਲੋ ਆਉਣੇ ਉੱਥੇ ਸਾਤ ਸੰਗਤ ਜਿਸ ਮਸੀਤ ਵਿੱਚੋਂ ਕਾਜੀ ਰਹਿੰਦਾ ਰਿਆ ਅੱਜ ਮਸੀਤ ਉਸੇ ਤਰ੍ਹਾਂ ਬਣੀ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਹਦੇ ਵਿੱਚ ਲੋਕੀ ਉੱਥੇ ਮੱਥਾ ਟੇਕਦੇ ਜਿਸ ਜਿਸ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਦਰੋਂ ਸੱਚ ਦਾ ਸਜਦਾ ਕੀਤਾ ਉਹਦਾ ਜਨਮ ਸਫਲ ਜ਼ਰੂਰ ਹੋਇਆ ਅੱਜ ਆਪਾਂ ਇਸ ਧਰਤੀ ਤੇ ਆਏ ਅੰਦਰੋਂ ਸਜਦਾ ਕਰਨ ਮੈਂ ਰਾਤ ਵੀ ਬੇਨਤੀ ਕੀਤੀ ਹੁਣ ਵੀ ਬੇਨਤੀ ਕਰਾਂਗਾ ਇੱਕੋ ਚੀਜ਼ ਮੰਗ ਕੇ ਜਾਇਓ ਬਾਦਸ਼ਾਹ ਦੇ ਚਰਨਾਂ 'ਚ ਸਤਗੁਰੂ ਤੁਹਾਡਾ ਦਿੱਤਾ ਕਾਰੋਵਾਰ ਪੈਸਾ ਤਾਂ ਅੰਦੌਲਤ ਜ਼ਮੀਨ ਜਾਇਦਾਦ ਤੇ ਸਭ ਕੁਝ ਚੱਲਦਾ ਰਹਿਣਾ ਇਹ ਚੀਜ਼ਾਂ ਨਾ ਮੰਗਿਓ ਇਹ ਘਾਟੇ ਵਾਦੇ ਜ਼ਿੰਦਗੀ 'ਚ ਚੱਲਦੇ ਰਹਿਣਗੇ ਕਦੇ ਕੋਈ ਕੰਮ ਬੰਨੇ ਨੇ ਕਦੇ ਥੋੜੇ ਘਟ ਜਾਣਗੇ ਵਿਗੜ ਜਾਣਗੇ ਇੱਕ ਚੀਜ਼ ਸਭ ਤੋਂ ਵੱਡਾ ਘਟਾਇਆ ਉਹ ਅਤਕੀ ਜਿਹਦੀ ਔਲਾਦ ਸਿੱਖੀ ਤੋਂ ਦੂਰ ਹੋ ਗਈ ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ ਪੈਸੇ ਦਾ ਘਟਾ ਫਿਰ ਕਿਦਾਂ ਕਦੇ ਪੂਰਾ ਹੋ ਜਾਣਾ ਜਿਹਦੇ ਬੱਚੇ ਕਹਿਣੇ ਵਿੱਚ ਤੇ ਸਿੱਖੀ ਵਿੱਚ ਉਹ ਦੁਨੀਆਂ ਦਾ ਸਭ ਤੋਂ ਅਮੀਰ ਬੰਦਾ ਹੈ ਅੱਜ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਇਸ ਧਰਤੀ ਤੇ ਜਨਕਮਲ ਆਪਾ ਬੈਠੇ ਪਾਤਸ਼ਾਹ ਦੇ ਚਰਨਾਂ 'ਚੋਂ ਮੰਗ ਕੇ ਜਾਇਓ ਦਸ਼ਮੇਸ਼ ਪਿਤਾ ਤੁਸੀਂ ਜਾਣ ਲੱਗੇ ਨਿਹੱਲੇ ਖੱਤਰੀ ਦੀ ਮਾਂ ਨੂੰ ਵੀ ਬਖਸ਼ਿਸ਼ਾਂ ਕਰਕੇ ਗਏ ਤੁਸੀਂ ਗਨੀਖਾ ਨਵੀ ਖਾਨੋਂ ਵੀ ਬਖਸ਼ਿਸ਼ਾਂ ਕਰਕੇ ਗਏ ਤੁਸੀਂ ਗੁਲਬੇ ਪੰਜਾਬ ਦੇ ਚਵਾਰੇ ਨੂੰ ਵੀ ਭਾਗ ਲੱਗਿਆ ਤੁਸੀਂ ਉਹਨਾਂ ਦੇ ਖੋਦੀ ਧਰਤੀ ਨੂੰ ਵੀ ਭਾਗ ਲੱਗਿਆ ਕਲਗੀਆਂ ਵਾਲੇ ਅੱਜ ਤੇਰੇ ਚਰਨਾਂ ਜਾਏ ਆ ਸਾਡੇ ਘਰਾਂ ਨੂੰ ਆਗ ਲਾਓ ਸਾਡੇ ਕਰਜ ਸਿੱਕੀ ਪੱਕੀ ਕਰੋ ਸਿੱਕੀ ਪੱਕੀ ਕਰੋ ਜਦੋਂ ਕੀਤਨੀਆਂ ਗਹਿਣੋਂ ਕੀਤਨ ਗੰਦੇ ਨਨੰਕਾ ਬੰਤ ਤੁਸੀਂ ਕਿੱਥੇ ਜਾਂਦੇ ਆ ਬਹਿਜ ਤੋ ਕਹਿੰਦੇ ਕੋਤਵਾਲੀ ਸੱਜਦੇ ਜਿੰਨਾ ਮਨ ਪਰਿਆ ਮੈਂ ਕਿਆ ਤੁਰੂ ਤੇ ਲੰਗਨ ਨੂੰ ਸੁਨੇਹਾ ਦੇ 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 ਪਿਤਾ ਜੀ ਜੰਮਦਿਲੇ ਬੈਠੇ ਮੱਚੀ ਵੜੀ ਦੀ ਤੇ ਸਾ ਸੰਗਤ ਪਾਦਸ਼ਾਹ ਇੱਤੇ ਨੇ ਸਹਿਜ ਜੱਤੇ ਜੇਲ ਵਿੱਚ ਨਿਸ਼ੋਕ ਅੰਤਰਜਾਮੀ ਸਤਿਗੁਰੂ ਨੂੰ ਸਭ ਕੁਝ ਪਤਾ ਹੈ ਫਿਰ ਵੀ ਪਾਦਸ਼ਾਹ ਅੰਦਰੋਂ ਕਿੰਨੇ ਡਗੇ ਹੋਏ ਔਰ ਉਸ ਗੁਰੂ ਦੇ ਚਰਨਾ ਵਿੱਚੋਂ ਜੋ ਕੋਈ ਮੰਗ ਰਿਹਾ ਹੈ ਇਹ ਨਹੀਂ ਪਾਦਸ਼ਾਹ ਕਹਿ ਰਿਹਾ ਮੇਰੇ ਸਹਿਜ ਜੱਤੇ ਤਾਪ ਕੈਦ ਵਿੱਚ ਨੇ ਜੇਲ ਵਿੱਚ ਮੈਂ ਤੁਹਾਨੂੰ ਕਿਉਂ ਦਵਾ ਪੁੱਤਰ ਨਹੀਂ ਗੁਰੂ ਦੇ ਘਰ ਵਿੱਚ ਸਭ ਕੁਝ ਹੈ ਸੱਚੇ ਸਾਹਿਬਾ ਜਾਂ ਨਹੀਂ ਕਰ ਤੇਰੇ ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇ ਹਿਸੋ ਜਿਹਦੇ ਘਰ ਵਿੱਚ ਸਭ ਕੁਝ ਹੈ ਉਹ ਕਦੇ ਇਨਕਾਰ ਨਹੀਂ ਕਰਦਾ ਆਓ ਉਸ ਗੁਰੂ ਕੋਲ ਮੰਗੀਏ ਆਖੋ ਸਤਿਨਾਮ ਸ੍ਰੀ ਕਿੰਨੇ ਕੁ ਪਰਮਾਨ ਦੇਈਏ ਕਿ ਗੁਰੂ ਸਦਾ ਅੰਗ ਸੰਗ ਹੈ ਇੱਥੇ ਇੱਕ ਸੱਜਣ ਆਏ ਨੇ ਕਿਤੇ ਉਹ ਚਲੇ ਨਾ ਗਏ ਹੋਣ ਰੋਪੜ ਦੇ ਨਾਲ ਰੋਡ ਮਾਹਰ ਦਾ ਪਿੰਡ ਹੈ ਉਹਨਾਂ ਦਾ ਇਹ ਸੰਤਾਨ ਦੱਸਣਾ ਪੈਂਦਾ ਹੈ ਕਿ ਕਿਸੇ ਨੂੰ ਸ਼ੱਕ ਨਾ ਰਹਿ ਜਾਏ ਉਹ ਕਹਿੰਦਾ ਭਾਈ ਸਾਹਿਬ ਜੀ 1992 ਵਿੱਚ ਕਹਿੰਦਾ ਤਿੰਨ ਬੰਦੇ ਮੇਰੇ ਨਾਲ ਫੜੇ 5 ਜੂਨ ਤੋਂ 29 ਜੂਨ ਤੱਕ ਸਾਨੂੰ ਜੇਲ੍ਹ 'ਚ ਪੁੱਠੇ ਲਟਕਾ ਕੇ ਰੱਖਿਆ ਉਹਦੋਂ ਕੁੱਟੇ ਜਾਂ ਚੁਪੇ ਹੋਏ ਗੁੱਟ ਬਨ ਕੇ ਪੁੱਠੇ ਲਟਕਾ ਦੇ ਰੱਖੇ। ਅੱਗੇ ਜਦੋਂ ਫਿਰ 29 ਜੂਨ ਨੂੰ ਮਾਰਨ ਲੱਗੇ ਨਾ ਰੋਪੜ ਵਾਲੀ ਨਹਿਰ ਤੇ ਲਿਆ ਕੇ। ਇਹਨਾਂ ਉੱਨੀ ਸ਼ਟਰ ਬੰਦੇ ਲੱਗ ਲੈਂਦੇ ਹੁੰਦੇ ਨੇ ਉਹ ਪੁਲਿਸ ਵਾਲੇ ਨਹੀਂ ਉਹ ਵਿੱਚ ਬੰਦੇ ਰੱਖੇ ਸੀ ਉਹ ਨਹੀਂ ਮਾਰਨ। ਕਿਉਂਕਿ ਬੰਦਾ ਮਾਰਨਾ ਬਹੁਤ ਔਖਾ ਹੈ। ਨਹਿਰ ਤੇ ਖੜੇ ਕਰਕੇ ਏਦਾਂ ਹੱਥ ਖੋਲ ਦਿੱਤੇ ਸਾਡੇ ਤੇ ਕਹਿੰਦਾ ਗੋਲੀ ਮਾਰਨ ਲੱਗ ਪਾ ਮੇਰੇ ਨਾਲ ਦੇ ਤੇ ਤਿੰਨ ਮਾਰੀਆਂ। ਇੱਕ ਮੱਥੇ 'ਚ ਮਾਰੀ ਦੋ ਛਾਤੀ 'ਚ ਮਾਰ ਕੇ ਸਿੱਟ ਦਨ ਐ। ਉਹ ਤੋਂ ਬਾਅਦ ਦੂਜੇ ਦੀ ਵਾਰੀ ਆਈ। ਉਹਦੇ ਵੀ ਤਿੰਨ ਗੋਲੀਆਂ ਮਾਰੀਆਂ। ਤੀਜੇ ਦੀ ਵਾਰੀ ਆਈ। ਫਿਰ ਉਹਦੇ ਵੀ ਤਿੰਨ ਗੋਲੀਆਂ ਮਾਰ ਕੇ ਮਾਰ ਦਿੱਤਾ। ਕਹਿੰਦਾ ਫਿਰ ਮੇਰੀ ਵਾਰੀ ਜਦੋਂ ਤਿੰਨ ਮਾਰ ਤੇ ਤਾਂ ਮੇਰੀ ਵੀ ਵਾਰੀ ਸੀ। ਕਹਿੰਦਾ ਜਦੋਂ ਮੇਰੇ ਕੋਲ ਹੀ ਮਾਰਨ ਲੱਗੇ ਮੈਨੂੰ ਪਤਾ ਹੁਣ ਮੇਰੇ ਵਾਰ ਨਹੀਂ। ਕਹਿੰਦਾ ਮੈਂ ਕੰਮ ਬੰਦ ਕਰਕੇ ਨਾ ਹੋਰ ਨਹੀਂ ਮੈਨੂੰ ਕੁਝ ਵੀ ਸੁਣਦਾ। ਜਦੋਂ ਉਹਨਾਂ ਦੇ ਗੋਲੀਆਂ ਵਜਦੀਆਂ ਸੀ ਮੈਂ ਚੌਪਾਈ ਸਭ ਫੜਿਆ ਸੀ ਜਦੋਂ ਮੇਰੀ ਵਾਰੀ ਆ ਗਈ ਉਹ ਵਿੱਚੇ ਚੌਪਾਈ ਸਭ ਮੈਨੂੰ ਨਹੀਂ ਪਤਾ ਕਿਹੜੀ ਪੰਦੀ ਰਹਿ ਗਈ ਕਹਿੰਦਾ ਕੋਈ ਅੰਦਰੋਂ ਗੱਲ ਨਿਕਲਣ ਲੱਗ ਪਈ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਿਆ ਹੁਣ ਤੋਂ ਕਿੱਥੇ ਆ ਮੇਰਾ ਇਹਦੇ 'ਚ ਦੋਸ਼ ਨਹੀਂ ਜਿਹੜੀ ਮੈਨੂੰ ਸਜ਼ਾ ਮਿਲਣ ਲੱਗੀ ਹੈ ਮੇਰੇ ਛੋਟੇ ਛੋਟੇ ਬੱਚੇ ਨੇ ਮੈਂ ਕੁਝ ਕੀਤਾ ਹੀ ਨਹੀਂ ਕਿਸੇ ਨਾਲ ਗੁਰੂ ਗੋਬਿੰਦ ਸਿੰਘ ਹੁਣ ਕਿੱਥੇ ਹੈ ਕਹਿੰਦਾ ਫਿਰ ਮੇਰੇ ਅੰਦਰੋਂ ਨਾ ਕਹਾ ਭਾਈਸਾਹਬ ਝੂਠ ਨਹੀਂ ਬੋਲਣਾ ਮਿੱਤੋ ਇੱਕ ਗਲਤ ਗੱਲ ਵੀ ਕਹਿਣਾ ਕਹਿੰਦਾ ਅੱਖਾਂ ਬੰਦ ਨੇਂਦਰੋਂ ਮਨ ਭਰ ਕੇ ਕਿਹਾ ਗੁਰੂ ਗੋਬਿੰਦ ਸਿੰਘ ਤੇਰੇ ਤਾਂ ਮੈਂ ਕਿਸੇ ਮੁਸਲਮਾਨ ਦੀ ਕਬਰ ਉੱਤੇ ਢੱਡ ਕੇ ਹੁੰਦਾ ਖਬਰੇ ਉਹ ਸਹਾਈ ਹੋ ਜਾਂਦਾ ਕੱਲੀਆਂ ਬਾਲਿਆ ਤੂੰ ਸਹਾਈ ਨਹੀਂ ਹੋ ਰਿਹਾ ਕਹਿੰਦਾ ਅੰਦਰੋਂ ਭਰ ਕੇ ਅੱਖਾਂ ਬੰਦ ਮੈਂ ਬੋਲਦਾ ਤੇ ਕਿਨਾਂ ਜਿੰਨੇ ਮੈਨੂੰ ਸ਼ੂਟ ਕਰਨਾ ਸੀ ਨਾ ਉਹਨੂੰ ਐਸਾ ਝਟਕਾ ਵੱਜੇ ਉਹ 2 ਫੁੱਟ ਜਾ ਕੇ ਦੂਰ ਜੇ ਕਹਿੰਦਾ ਐਡਾ ਪਿਸਤੌਲ ਧਾਣਿਆ ਹੋਇਆ ਮੈਂ ਅੱਖਾਂ ਖੋਲ ਕੇ ਵੇਖ ਰਿਹਾ ਨਾਲੇ ਮੇਰੀਆਂ ਅੱਖਾਂ 'ਚੋਂ ਵਿਰਾਗ ਭਰਿਆ ਕਹਿੰਨਾਂ ਨੂੰ ਝਟਕਾ ਵੱਜਿਆ ਗੋਲੀ ਚਲਾਉਣ ਲੱਗਿਆਂ 2 ਫੁੱਟ ਚੱਕੇ ਦੂਰ ਡਿਗਿਆ ਬਾਕੀ ਪੰਜੇ ਛੇ ਡਰ ਗਏ ਕਹਿੰਦਾ ਮੈਨੂੰ ਉਹ ਕਹਿੰਦੇ ਇਹਨੂੰ ਨਹੀਂ ਮਾਰਨਾ ਲਈ ਇਹਨੂੰ ਨਹੀਂ ਮਾਰਨਾ ਕਹਿੰਦੇ ਜਾ ਤੂੰ ਚਲਾ ਜਾ ਕਹਿੰਦਾ ਮੈਂ ਤਾਂ ਜਾਂਦਾ ਜਾਣਾ ਤੁਸੀਂ ਮਗਰੋਂ ਮਾਰ ਦੇਣਾ ਪਿੱਠ ਤੇ ਨਾ ਗੋਲੀ ਮਾਰਿਓ ਜੇ ਮਾਰਨਾ ਸਿੱਧਾ ਹੀ ਮਾਰ ਦੋ ਕਹੇ ਨਹੀਂ ਤੈਨੂੰ ਨਹੀਂ ਮਾਰਨਾ ਭਰਾਵਾ ਤੈਨੂੰ ਨਹੀਂ ਅਸੀਂ ਮਾਰ ਸਕਦੇ ਜਿਹੜਾ ਸਾਨੂੰ ਆਪੇ ਛੱਟ पे मार ਗਿਆ ਹੁਣ ਤੈਨੂੰ ਨਹੀਂ ਅਸੀਂ ਮਾਰਾਂਗੇ ਕਿੰਨਾ ਬੰਦਾ ਕਿੰਨਾ ਚਿਰ ਇਥੋਂ ਸ਼ਕਤੀ ਲੈ ਫੜ ਕੇ ਇਦਾਂ ਬੈਠਾ ਰਿਹਾ ਦੋ ਜਣੇ ਉਹਦੀ ਸ਼ਕਤੀ ਮਲਦੇ ਰਹੇ ਤੇ ਉਹਨੇ ਦੂਜਿਆਂ ਨੂੰ ਕਹਿ ਇਹਨੂੰ ਨਾ ਮਾਰ ਜਾ ਇਹਦੀ ਜਗ੍ਹਾ ਤੇ ਕੋਈ ਮੈਨੂੰ ਮਾਰ ਗਿਆ ਛੱਟ ਕਰ ਦੇ ਇਹਨੂੰ ਨਾ ਮਾਰਿਓ ਕਹਿੰਦਾ ਬਸ ਮੈਂ ਨਹਿਰ ਤੋਂ ਫਿਰ ਇੱਥੇ ਹੀ ਆਪਣੇ ਪਿੰਡ ਤੱਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੱਪ ਦਾ ਘਰ ਤੱਕ ਆਇਆ ਕਹਿੰਦਾ ਅੱਜ ਤੁਹਾਡੇ ਸਾਹਮਣੇ ਜੀਣਾ ਬੈਠਾ ਭਾਈ ਕਹਿੰਦਾ ਹੁਣ ਮੈਂ ਇਸੇ ਥਾਂ ਤੇ ਗੁਰੂ ਦੇ ਸੇਵਾ ਕਰਦਾ ਉੱਥੇ ਬਾਦਸ਼ਾਹ ਦਾ ਸਥਾਨ ਹੈ ਦਸਵੇਂ ਪਾਤਸ਼ਾਹ ਜੀ ਚਰਨ ਛੋਪਾ ਰੱਬ ਰੋੜ ਮਾਇ ਕਹਿੰਦਾ ਮੈਂ ਇੱਥੇ ਸੇਵਾ ਕਰਨਾ ਤੇ ਹੁਣ ਕੋਈ ਚਿਰ ਕਹਿਣਾ ਕੱਲ ਜਿਹੜਾ ਵੀ ਆਉਂਦਾ ਉਹਨੂੰ ਕਹਿਣਾ ਗੁਰੂ ਗੋਬਿੰਦ ਸਿੰਘ ਹਾਜ਼ਰ ਹੈ ਗੁਰੂ ਗੋਬਿੰਦ ਸਿੰਘ ਅੰਗ ਸੰਗ ਕੋਈ ਜੱਪ ਕੇ ਵੇਖੋ ਕੋਈ ਯਾਦ ਕਰੋ ਜੇ ਮੇਰੇ ਵਰਗੇ ਨੀਚ ਬੰਦੇ ਦੀ ਰੱਖਿਆ ਗੁਰੂ ਗੋਬਿੰਦ ਸਿੰਘ ਕਰ ਸਕਦਾ ਸਿੱਖੋ ਤੁਹਾਡੀ ਕਿਉਂ ਨਹੀਂ ਕਰ ਸਕਦਾ ਕਹਿੰਦਾ ਮੈਂ ਸਭ ਨੂੰ ਕਹਿਣਾ ਮੈਂ ਨੀਚਾ ਮੇਤੋਂ ਕਹਿ ਹੋ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਕਿ ਜੇ ਮੈਂ ਕਿਸੇ ਹੋਰ ਦੀ ਪੂਜਾ ਕੀਤੀ ਉਦੋਂ ਐਸਾ ਮੈਨੂੰ ਚੋਟ ਵੱਜੀ ਕਹਿੰਦਾ ਅੱਜ ਮੈਂ ਸਭ ਨੂੰ ਕਹਿਣਾ ਭਾਈ ਗੁਰੂ ਗੋਬਿੰਦ ਸਿੰਘ ਅੰਗ ਸੰਗ ਉਹ ਗੁਰੂ ਗੋਬਿੰਦ ਸਿੰਘ ਅੰਗ ਸੰਗ ਸਾ ਸੰਗਤ ਵੜਿਆ ਕਰੋ ਦੋ ਕਾਲਨ ਪ੍ਰਣਾ ਸਿੱਦੇ ਆਲਨ ਸਰੂਪੇ ਸਦੰਗ ਤਸੰਗੇ ਪੰਗਮ। ਆਦਿ ਸ਼ਖਰ ਪੱਕਨ ਤੋਂ ਦੀਆਂ ਹਾਜ਼ਰੀਆਂ ਪ੍ਰਵਾਨ ਹੋਣ।